ਮੇਰਾ ਨਾਮ ਹੈ ਤ੍ਰਿਨਾਥ ਪੂਜਾ ਕਮੇਟੀ। ਇਹ 30 ਸਾਲਾਂ ਤੋਂ ਚੱਲਦਾ ਆ ਰਿਹਾ ਇਹ ਜੀ। ਕੱਲ ਗਣੇਸ਼ ਚਤੁਰਥੀ ਹੈ, ਉਹਦੇ ਤੇ ਅਸੀਂ ਇੱਥੇ ਮਨਾਵਾਂਗੇ, ਬੱਪਾ ਦਾ ਗੁਣਗਾਨ ਕਰਾਂਗੇ ਬਸ। ਤੇ ਸਾਡੇ ਕਾਰੀਗਰ ਹੁਣੇ ਆਉਗੇ, ਉਹ ਬਣਾਉਗੇ ਸਾਡਾ ਉੱਧਰ। ਤੇ ਬਸ ਅਸੀਂ ਕੱਲ 2 ਦਿਨ ਇੱਥੇ ਰਹਿਣ ਲੱਗੇ ਅਸੀਂ। ਕੱਲ ਪੂਜਾ ਹੈ ਤੇ ਦੂਜਾ ਦਿਨ ਰੈਸਟ ਕਰੂਗੇ ਤੇ ਤੀਜੇ ਦਿਨ ਵਿਸਰਜਨ ਹੈ 11 ਵਜੇ।
ਸਿੰਘਾਸਨ ਕਿਹੋ ਜਿਹਾ ਬਣਾ ਰਹੇ ਜੀ ਗਣਪਤੀ ਬੱਪਾ ਜੀ ਦਾ?
ਜੀ, ਬਹੁਤ ਹੀ ਸਾਡੇ ਉੜੀਸਾ ਤੋਂ ਕਾਰੀਗਰ ਆਏ ਆ, ਬਹੁਤ ਹੀ ਵਧੀਆ ਇੱਥੇ ਅਸੀਂ ਸਜਾਵਟ ਕਰਨੀ ਹੈ, ਬਹੁਤ ਵਧੀਆ ਲੱਗੇਗਾ। ਤੇ ਕੱਲ ਸਾਰਿਆਂ ਨੂੰ ਨਿਮੰਤਰਣ ਹੈ, ਪੂਰੇ ਅੰਮ੍ਰਿਤਸਰ ਵਾਸੀਆਂ ਨੂੰ ਨਿਮੰਤਰਣ ਹੈ, ਜਰੂਰ ਆਓ ਇੱਥੇ, ਗਣਪਤੀ ਬਾਪਾ ਦਾ ਗੁਣਗਾਨ ਦੇਖੋ ਤੇ ਦਰਸ਼ਨ ਲੈ ਕੇ ਜਾਓ।
ਤੇ ਕੀ ਰੋਜ਼ਾਨਾ ਪ੍ਰੋਗਰਾਮ ਹੋਣਗੇ ਜੀ?
ਜੀ, ਇੱਥੇ ਕੱਲ ਤੇ ਹਵਨ ਹੈਗਾ, 11 ਵਜੇ ਹਵਨ ਸਟਾਰਟ ਹੈ, 2 ਵਜੇ ਸਾਡਾ ਪੁਸ਼ਪਾਂਜਲੀ ਅਰਪਣ ਕਰਨੀ ਹੈ ਤੇ ਜੀ 8 ਵਜੇ ਸਾਡਾ ਸ਼ਾਮੀ ਗੁਣਗਾਨ ਆਏ, ਸਿੰਗਰ ਆਉਗੇ ਤੇ ਗੁਣਗਾਨ ਹੋਏਗਾ ਗਣਪਤੀ ਜੀ ਦਾ।
ਤੇ ਆਰਤੀ ਕਿੰਨੇ ਵਜੇ ਹੋਵੇਗੀ?
ਆਰਤੀ ਜੀ 7:30, 8 ਵਜੇ।
ਪਹਿਲਾਂ ਤੇ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਗਣੇਸ਼ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ। 12 ਸਾਲ ਤਕਰੀਬਨ ਸਾਨੂੰ ਹੋ ਗਏ ਨੇ ਕਰਦਿਆਂ ਨੂੰ ਤੇ ਇਹ ਸਾਡਾ 13ਵਾਂ ਪਰਵ ਹੈ। ਪੂਰੇ ਗਲੀ ਮੁਹੱਲੇ ਦੇ ਸਹਿਯੋਗ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਧੂਮ-ਧਾਮ ਦੇ ਨਾਲ। ਅੱਜ ਜਿਹੜਾ ਉਹਨਾਂ ਦਾ ਆਗਮਨ ਅਸੀਂ ਲੈ ਕੇ ਆਵਾਂਗੇ ਵਿਜੇ ਨਗਰ ਗਲੀ ਨੰਬਰ 2 ਤੋਂ ਆਪਣੇ ਘਰ ਤੱਕ ਇੱਥੇ ਵਿਰਾਜਮਾਨ ਕਰਨ ਵਾਸਤੇ, ਔਰ ਬੜੇ ਧੂਮ-ਧਾਮ ਨਾਲ ਪਟਾਕੇ ਚਲਾਉਂਦੇ, ਆਤਿਸ਼ਬਾਜ਼ੀ ਕਰਦੇ ਹੋਏ ਲੈ ਕੇ ਆਵਾਂਗੇ। ਇਸੇ ਤਰ੍ਹਾਂ ਸਵੇਰੇ 8 ਵਜੇ ਆਰਤੀ ਹੁੰਦੀ ਹੈ ਤੇ ਸ਼ਾਮ ਨੂੰ ਬਹੁਤ ਰਸ਼ ਹੁੰਦਾ ਹੈ। ਸ਼ਾਮ ਨੂੰ ਵੀ ਆਰਤੀ ਜਿਹੜੀ ਹੁੰਦੀ ਹੈ, ਮੋਦਕ ਦਾ ਭੋਗ ਲਗਾਇਆ ਜਾਂਦਾ। ਮੋਦਕ ਅਸੀਂ ਸਾਡੇ ਘਰ 'ਚ ਆਪ ਹੀ ਲੇਡੀਜ਼ ਬਣਾਉਂਦੀਆਂ ਨੇ ਮੋਦਕ ਤੇ ਆਪ ਹੀ ਸੇਵਾ ਕਰਦੀਆਂ ਸਾਰੀ। 16 ਤਰੀਕ ਨੂੰ ਭੰਡਾਰਾ ਹੈ, ਇਹ 'ਚ ਖੁੱਲ੍ਹਾ ਸੱਦਾ ਜੀ ਸਾਰਿਆਂ ਨੂੰ, ਕੋਈ ਵੀ ਆ ਸਕਦਾ ਹੈ, ਕੋਈ ਵੀ ਜਦੋਂ ਮਰਜ਼ੀ, 24 ਘੰਟੇ ਗੇਟ ਖੁੱਲ੍ਹਾ, ਜਦੋਂ ਮਰਜ਼ੀ ਆ ਸਕਦਾ, ਕੋਈ ਸ਼ਰਤ ਨਹੀਂ, ਕੋਈ ਕੰਡੀਸ਼ਨ ਨਹੀਂ ਕਿ ਸਵੇਰੇ ਜਾਂ ਸ਼ਾਮ ਹੈ, 24 ਆਵਰ ਓਪਨ ਹੈ, ਕੋਈ ਵੀ ਆ ਸਕਦਾ, ਸਾਰੇ ਆਮੰਤਰਿਤ ਰਹੇ ਇਹਦੇ 'ਚ।
ਗਣੇਸ਼ ਜੀ ਸਾਡੇ ਘਰ ਆ ਰਹੇ ਨੇ, ਸਾਰਿਆਂ ਨੇ ਵੱਧ ਤੋਂ ਵੱਧ ਆ ਕੇ ਦਰਸ਼ਨ ਪਾਣੇ ਨੇ ਤੇ ਰੋਜ਼ ਦਾ ਆਰਤੀ ਦਾ ਟਾਈਮ 8 ਵਜੇ ਦਾ ਹੈ ਤੇ ਕੀਰਤਨ ਦਾ 9:30 ਵਜੇ ਦਾ ਹੈ ਤੇ ਜਿੰਨੇ ਵੱਧ ਤੋਂ ਵੱਧ ਦਰਸ਼ਨ ਹੋ ਸਕੇ ਆ ਕੇ ਲੈਣਾ ਗਣਪਤੀ ਜੀ ਦੇ।
ਕੀ ਅੱਜ ਜਦੋਂ ਗਣੇਸ਼ ਮਹਾਰਾਜ ਜੀ ਆਓਗੇ ਤੁਹਾਡੇ ਘਰੇ, ਕੀ ਅਰਦਾਸ ਬੇਨਤੀ ਕਰਨੀ ਜੀ?
ਅਸੀਂ ਤਾਂ ਇਹੀ ਕਵਾਂਗੇ ਕਿ ਸਾਰਿਆਂ ਨੂੰ ਉਹ ਸਾਰਿਆਂ ਦੇ ਦੁੱਖ ਦੂਰ ਕਰਨ, ਖੁਸ਼ੀਆਂ ਪ੍ਰਦਾਨ ਕਰਨ, ਸਾਰੇ ਖੁਸ਼ ਰਹਿਣ ਤੇ ਵੱਧ ਤੋਂ ਵੱਧ ਉਹੀ ਕਿ ਦਰਸ਼ਨ ਆ ਕੇ ਪਾਉਣ ਤੇ ਸਾਨੂੰ ਬਹੁਤ ਚੰਗਾ ਲੱਗੇਗਾ ਜਦੋਂ ਵੱਧ ਤੋਂ ਵੱਧ ਲੋਕ ਆਉਣਗੇ।